ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ ਸ੍ਰੀ ਗੁਰੂ ਅਮਰਦਾਸ ਜੀ ਦੀ ਜੀਵਨ ਸਾਖੀ ਸ਼ੁਰੂ ਕਰ ਰਹੇ ਹਾਂ ਜੀ। ਸ੍ਰੀ ਗੁਰੂ ਅਮਰਦਾਸ ਜੀ ਤੇਜ ਭਾਨ ਭੱਲੇ ਖੱਤਰੀ ਦੇ ਘਰ ਮਾਤਾ ਸੁਲੱਖਣੀ ਜੀ ਦੀ ਕੁੱਖ ਤੋਂ ਵੈਸਾਖ ਸੁਦੀ ਚੌਦਾਂ ਸੰਮਤ ਪੰਦਰਾਂ ਸੌ ਛੱਤੀ ਨੂੰ ਪਿੰਡ ਬਾਸਰਕੇ, ਪਰਗਨਾ ਝੁਬਾਲ ਵਿੱਚ ਪੈਦਾ ਹੋਏ। ਆਪ ਜੀ ਦਾ ਵਿਆਹ ਸ੍ਰੀ ਮਨਸਾ ਦੇਵੀ ਸਨਖੱਤਰੇ ਪਿੰਡ ਦੇ ਵਸਨੀਕ ਦੇਵੀ ਚੰਦ ਬਹਿਲ ਖੱਤਰੀ ਦੀ ਸੁਪੁੱਤਰੀ ਨਾਲ ਗਿਆਰਾਂ ਮਾਘ ਸੰਮਤ ਪੰਦਰਾਂ ਸੌ ਉਨਾਹਠ ਨੂੰ ਹੋਇਆ। ਆਪ ਜੀ ਦੇ ਘਰ ਦੋ ਸਾਹਿਬਜ਼ਾਦੇ ਬਾਬਾ ਮੋਹਨ ਜੀ ਅਤੇ ਮੋਹਰੀ ਜੀ ਅਤੇ ਦੋ ਸਪੁੱਤਰੀਆਂ ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ ਨੇ ਜਨਮ ਲਿਆ। ਜਦ ਆਪ ਜੀ ਸ੍ਰੀ ਗੁਰੂ ਅੰਗਦ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ, ਤਦੋਂ ਆਪ ਜੀ ਦੀ ਆਯੂ ਇਕਾਹਠ ਸਾਲ ਦੀ ਸੀ। ਗੁਰੂ ਅੰਗਦ ਸਾਹਿਬ ਜੀ ਦਾ ਅੰਤਿਮ ਸੰਸਕਾਰ ਕਰਕੇ ਆਪ ਗੋਇੰਦਵਾਲ ਆ ਗਏ ਅਤੇ ਆਪਣੇ ਚੁਬਾਰੇ ਵਿੱਚ ਇਕਾਂਤ ਬੈਠ ਗਏ। ਜਦ ਆਪ ਜੀ ਨੂੰ ਇਸ ਤਰ੍ਹਾਂ ਇਕਾਂਤ ਬੈਠਿਆਂ ਨੂੰ ਕਈ ਦਿਨ ਬੀਤ ਗਏ, ਤਾਂ ਆਪ ਜੀ ਦੇ ਦਰਸ਼ਨ ਅਭਿਲਾਖੀ ਬਹੁਤ ਸਿੱਖ ਬਾਹਰ ਆਣ ਕੇ ਇਕੱਠੇ ਹੋਏ। ਫਿਰ ਸਾਰਿਆਂ ਨੇ ਮਿਲ ਕੇ ਬਾਬਾ ਬੁੱਢਾ ਜੀ ਦੇ ਰਾਹੀਂ ਗੁਰੂ ਜੀ ਦੇ ਨਿੱਜੀ ਸੇਵਕ ਬੱਲੂ ਨੂੰ ਗੁਰੂ ਜੀ ਪਾਸ ਅੰਦਰ ਭੇਜਿਆ ਕਿ ਬਾਹਰ ਸੱਤ ਦਿਨ ਤੋਂ ਸੰਗਤ ਬੈਠੀ ਹੋਈ ਹੈ, ਆਪ ਬਾਹਰ ਆਣ ਕੇ ਸਭ ਨੂੰ ਦਰਸ਼ਨ ਦੇ ਕੇ ਤਪਤ ਹਿਰਦਿਆਂ ਨੂੰ ਸ਼ਾਂਤ ਕਰੋ। ਇਸ ਤਰ੍ਹਾਂ ਬੱਲੂ ਦੀ ਜ਼ਬਾਨੀ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਬਾਹਰ ਆ ਗਏ ਅਤੇ ਆਸਣ ਉੱਤੇ ਬੈਠ ਕੇ ਸਭ ਨੂੰ ਦਰਸ਼ਨ ਦੇ ਕੇ ਖੁਸ਼ੀਆਂ ਬਖਸ਼ੀਆਂ। ਸ੍ਰੀ ਗੁਰੂ ਅਮਰਦਾਸ ਜੀ ਸਵਾ ਪਹਿਰ ਰਾਤ ਰਹਿੰਦੀ ਉੱਠ ਕੇ ਇਸ਼ਨਾਨ ਕਰਦੇ ਸਨ। ਇਸ਼ਨਾਨ ਕਰਕੇ ਆਪ ਜੀ ਇੱਕ ਮਨ ਹੋ ਕੇ ਨਿਜ ਆਨੰਦ ਵਿੱਚ ਲੀਨ ਹੋ ਜਾਂਦੇ ਸਨ। ਦਿਨ ਚੜ੍ਹੇ ਸਮਾਧੀ ਤੋਂ ਉੱਠ ਕੇ ਦੀਵਾਨ ਵਿੱਚ ਆ ਬੈਠਦੇ ਸਨ। ਦੀਵਾਨ ਵਿੱਚ ਰਬਾਬੀ ਕੀਰਤਨ ਕਰਦੇ ਸਨ। ਕੀਰਤਨ ਦੇ ਭੋਗ ਤੋਂ ਉਪਰੰਤ ਦੇਸਾਂ ਪਰਦੇਸਾਂ ਤੋਂ ਆਏ ਸਿੱਖ ਹਾਜ਼ਰੀਆਂ ਭਰਦੇ ਸਨ ਅਤੇ ਸਤਿਨਾਮ ਦਾ ਉਪਦੇਸ਼ ਲੈ ਕੇ ਮਨੋਕਾਮਨਾ ਪੂਰੀਆਂ ਕਰਕੇ ਨਿਹਾਲ ਹੁੰਦੇ ਸਨ। ਦੁਪਹਿਰ ਸਮੇਂ ਸਾਰੀ ਸੰਗਤ ਪੰਗਤ ਵਿੱਚ ਬੈਠ ਕੇ ਸੰਗਤ ਨੂੰ ਸਨਿਗਧ ਭੋਜਨ ਛਕਾਉਂਦੇ ਅਤੇ ਆਪ ਕਣਕ ਦਾ ਦਲੀਆ ਛਕਦੇ ਸਨ। ਪ੍ਰਸ਼ਾਦ ਛਕ ਕੇ ਆਪ ਜੀ ਬਿਸਰਾਮ ਕਰਦੇ ਸਨ ਅਤੇ ਫਿਰ ਦਿਨ ਦੇ ਚੌਥੇ ਪਹਿਰ ਦੀਵਾਨ ਵਿੱਚ ਆ ਬਿਰਾਜਦੇ ਸਨ। ਦੀਵਾਨ ਵਿੱਚ ਗੁਰੂ ਇਤਿਹਾਸ ਦੀ ਕਥਾ ਹੁੰਦੀ ਤੇ ਫਿਰ ਰਬਾਬੀ ਸਿੰਘ ਕੀਰਤਨ ਕਰਦੇ ਸੀ।
ਫਿਰ ਦੀਵਾਨ ਦੀ ਸਮਾਪਤੀ ਕੀਤੀ ਜਾਂਦੀ ਸੀ। ਆਪ ਜੀ ਇਸ ਤੋਂ ਬਾਅਦ ਥੋੜ੍ਹਾ ਜਿਹਾ ਭੋਜਨ ਛਕ ਕੇ ਰਾਤ ਨੂੰ ਵਿਸ਼ਰਾਮ ਕਰਨ ਵਾਸਤੇ ਬਿਰਾਜ ਜਾਂਦੇ ਸਨ। ਆਪ ਜੀ ਸਦਾ ਹੀ ਚਿੱਟੇ ਸਾਫ਼ ਬਸਤਰ ਪਹਿਨਦੇ ਸਨ। ਆਪਣੇ ਪਾਸ ਕੋਈ ਵਾਧੂ ਕੱਪੜਾ ਨਹੀਂ ਰੱਖਦੇ ਸਨ। ਲੰਗਰ ਵਿੱਚ ਵੀ ਨਿੱਤ ਨਵਾਂ ਹੀ ਅੰਨ ਦਾਣਾ ਆਉਂਦਾ ਸੀ। ਰਾਤ ਨੂੰ ਬਿਰਾਜਣ ਸਮੇਂ ਜਿਹੜਾ ਲੰਗਰ ਬਚ ਜਾਂਦਾ ਸੀ, ਉਹ ਪਿੰਡ ਦੇ ਅਵਾਰਾ ਪਸ਼ੂਆਂ ਨੂੰ ਤਥਾ ਬਿਆਸ ਨਦੀ ਵਿੱਚ ਜਲ ਜੰਤੂਆਂ ਵਾਸਤੇ ਭਿਜਵਾ ਦਿੰਦੇ ਸਨ। ਪਾਣੀ ਦੇ ਘੜੇ ਅਤੇ ਗਾਗਰਾਂ ਵੀ ਖਾਲੀ ਕਰਕੇ ਮੂਧੇ ਮਰਵਾ ਦਿੰਦੇ ਸਨ। ਨਵੇਂ ਸੂਰਜ ਨਵਾਂ ਅੰਨ ਤੇ ਨਵਾਂ ਹੀ ਪਾਣੀ ਵਰਤਿਆ ਜਾਂਦਾ ਸੀ। ਜਿਹੜਾ ਕੋਈ ਸ਼ਰਧਾਲੂ ਆਪ ਜੀ ਦੇ ਦਰਸ਼ਨਾਂ ਨੂੰ ਬਾਹਰੋਂ ਆਉਂਦਾ ਸੀ, ਉਹ ਜਦ ਤੱਕ ਪਹਿਲਾਂ ਲੰਗਰ ਵਿੱਚੋਂ ਪ੍ਰਸ਼ਾਦਾ ਨਾ ਛਕ ਲਵੇ, ਉਸ ਨੂੰ ਦਰਸ਼ਨ ਨਹੀਂ ਦਿੰਦੇ ਸਨ। ਇਹ ਸਾਰੇ ਨੇਮ ਆਪ ਜੀ ਨੇ ਆਪਣੀ ਆਯੂ ਪਰਯੰਤ ਨਿਭਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।